ਸਾਡੇ ਇੱਦਾਂ ਪਏ ਚੋਂਦੇ ਸੀ ਕੋਠੇ 'ਤੇ, ਉਹ ਮੈਂ ਬੇਟੀ ਨੂੰ ਕਿਹਾ ਕਿ ਜਾ ਤਰਪਾਲ ਉੱਪਰ ਪਾ ਕੇ ਆ, ਨਾਲ ਹੀ ਛੱਤ ਡਿੱਗ ਗਈ, ਨਾਲ ਹੀ ਬੇਟੀ। ਬੇਟੀਆਂ ਮੇਰੀਆਂ ਉਹ ਰਿਸ਼ਤੇਦਾਰਾਂ ਦੇ ਰਹਿ ਰਹੀਆਂ ਨੇ, ਮੈਂ ਗੁਆਂਢੀਆਂ ਦੇ ਘਰੇ ਰਹਿ ਰਹੀ ਹਾਂ।
ਛੋਟੇ ਬੱਚੇ ਨੇ, ਦੋ ਬੇਟੀਆਂ ਨੇ, ਇੱਕ ਬੇਟਾ ਆ। ਕੋਈ ਜ਼ਮੀਨ ਇਹਨਾਂ ਦੀ ਹੈ ਨਹੀਂ, ਕੋਈ ਮਤਲਬ ਕੋਈ ਸਾਧਨ ਨਹੀਂ ਹੈਗਾ ਨਾ ਕਮਾਉਣ ਦਾ। ਹਾਂਜੀ, ਗੁਆਂਢੀਆਂ ਘਰ ਰਹਿ ਰਹੇ ਨੇ ਤੇ ਮੁਸ਼ਕਲ ਹੈ, ਕੋਈ ਜਵਾਨ ਬੇਟੀਆਂ ਨੇ ਕਿਤੇ ਲੈ ਕੇ ਜਾਣਾ ਬੜਾ ਔਖਾ ਹੈ ਇਹਨਾਂ ਦੇ।
ਸਤਿ ਸ਼੍ਰੀ ਅਕਾਲ, Mehar Television ਦੇ ਨਾਲ ਤੁਸੀਂ ਜੁੜੇ ਹੋ। ਤਾਂ ਅਸੀਂ ਲਗਾਤਾਰ ਉਹਨਾਂ ਲੋਕਾਂ ਦੇ ਨਾਲ ਗੱਲ ਕਰ ਰਹੇ ਹਾਂ ਜਿਹੜੇ ਲੋਕ ਹੜ੍ਹ ਪ੍ਰਭਾਵਿਤ ਹੋਏ ਨੇ ਤੇ ਹੜ੍ਹਾਂ ਦੇ ਵਿੱਚ ਉਹਨਾਂ ਦੇ ਘਰ ਢਹਿ ਗਏ ਨੇ ਤੇ ਉਹਨਾਂ ਤੱਕ ਹਲੇ ਤੱਕ ਕੋਈ ਨਹੀਂ ਪਹੁੰਚਿਆ। ਤਾਂ ਅਸੀਂ ਸ਼ਾਮਪੁਰਾ ਪਿੰਡ ਦੇ ਵਿੱਚ ਮੌਜੂਦ ਆ, ਜਿਹੜਾ ਕਿ ਰਮਦਾਸ ਰੋਡ ਦੇ ਉੱਪਰ ਬਿਲਕੁਲ ਸਥਿਤ ਆ, ਸਰਦਾਰ ਮਹਿੰਦਰ ਸਿੰਘ ਦੇ ਘਰ ਆ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦਾ ਘਰ ਆ ਜਿਹੜਾ ਸਾਰੇ ਦਾ ਸਾਰਾ ਪਾਟ ਚੁੱਕਿਆ। ਇਹ ਤਸਵੀਰਾਂ ਤੁਸੀਂ ਦੇਖੋ ਕਿ ਇਹ ਸਾਰੀਆਂ ਤਸਵੀਰਾਂ ਜਿਹੜੀਆਂ ਕਿ ਜ਼ਾਹਰ ਨੇ, ਦਰਸਾਉਂਦੀਆਂ ਨੇ ਕਿ ਕਿੰਨਾ ਨੁਕਸਾਨ ਹੋਇਆ। ਤੇ ਇਧਰਲੇ ਪਾਸੇ ਤੁਹਾਨੂੰ ਅੰਦਰ ਅਸੀਂ ਦਿਖਾਉਂਦੇ ਹਾਂ ਪਹਿਲਾਂ ਅੰਦਰਲੀ ਇਹ ਤਸਵੀਰ ਸਾਰੀ, ਐਡੀ ਐਡੀ ਗਾਰ ਜਿਹੜੀ ਕਿ ਚੜ੍ਹ ਚੁੱਕੀ ਆ। ਇਹ ਪੂਰੀ ਜਿਹੜੀ ਕਿ ਗਾਰ ਆ, ਇਹ ਚੜ੍ਹ ਘਰਾਂ ਦੇ ਵਿੱਚੋਂ ਛੱਤਾਂ ਜਿਹੜੀਆਂ ਕਿ ਪਾਟ ਗਈਆਂ ਨੇ। ਅੰਦਰੋਂ ਦਿਖਾ ਦੇ ਤਸਵੀਰ ਜੱਸੇ, ਇਹ ਪੂਰੀ ਜਿਹੜੀ ਕਿ ਛੱਤ ਦੀ ਤਸਵੀਰ, ਇਹ ਘਰ ਜਿਹੜਾ ਕਿ ਸਾਰਾ ਬਹਿ ਗਿਆ, ਪਾਟ ਗਿਆ। ਤੇ ਇਹ ਹਲੇ ਵੀ ਕੋਸ਼ਿਸ਼ ਆ ਇਹਨਾਂ ਦੀ, ਚਲੋ ਮੰਗਿਆ ਤਾਂ ਨਹੀਂ ਜਾਂਦਾ ਕਿਸੇ ਤੋਂ, ਪਰ ਫਿਰ ਵੀ ਸਾਡੇ ਵਰਗੇ ਜਿਹੜੇ ਲੋਕ ਨੌਜਵਾਨ ਆਉਂਦੇ ਨੇ ਤਾਂ ਉਹਨਾਂ ਦੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਕਿ ਕੋਈ ਅਜਿਹੀ ਜਿਹੜੀ ਤਸਵੀਰ ਤੁਹਾਡੇ ਤੱਕ ਜੱਗ ਜ਼ਾਹਰ ਕੀਤੀ ਜਾਵੇ, ਤਾਂ ਕਿ ਆਹ ਬੱਲੀਆਂ ਦੇ ਉੱਪਰ ਖੜੀ ਇਹ ਛੱਤ ਕਿੰਨਾ ਟਾਈਮ ਇਹ ਰੋਕ ਲੈਣਗੀਆਂ ਇਹ ਛੱਤਾਂ ਨੂੰ, ਇਹ ਬੱਲੀਆਂ। ਤਾਂ ਇਹ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਾਡੇ ਨਾਲ ਮੌਜੂਦ ਨੇ ਇਹਨਾਂ ਦੇ ਪਰਿਵਾਰਕ ਮੈਂਬਰ। ਦੱਸਿਆ ਜਾ ਰਿਹਾ ਸੀ ਕਿ ਜਿਹੜੇ ਇਹਨਾਂ ਦੇ ਹਸਬੈਂਡ ਨੇ ਉਹ ਬਾਹਰ ਦੁਬਈ ਦੇ ਵਿੱਚ ਦਿਹਾੜੀ ਦੱਪਾ ਕਰਕੇ ਆਪਣਾ ਗੁਜ਼ਾਰਾ ਕਰ ਰਹੇ ਨੇ, ਜ਼ਮੀਨ ਪੈਲੀ ਪੱਠਾ ਨਹੀਂ ਹੈਗਾ ਕੋਈ ਇਹਨਾਂ ਦੇ ਕੋਲ। ਭੈਣੇ, ਕਿਵੇਂ ਮਨ ਉਦਾਸ ਹੁੰਦਾ ਜਦੋਂ ਇਸ ਘਰ ਨੂੰ ਅਸੀਂ ਦੇਖਿਆ ਕਿ ਤੁਹਾਡੇ ਨਾਲ ਗੱਲ ਹੋਈ, ਤੁਸੀਂ ਕਿਹਾ ਕਿ ਸਾਰੇ ਹੀ ਜਿਹੜਾ ਕਿ ਡਿੱਗ ਚੁੱਕਿਆ ਹੈਗਾ ਘਰ।
ਹਾਂਜੀ, ਸਾਡੇ ਇੱਦਾਂ ਪਏ ਚੋਂਦੇ ਸੀ ਕੋਠੇ 'ਤੇ, ਉਹ ਮੈਂ ਬੇਟੀ ਨੂੰ ਕਿਹਾ ਕਿ ਜਾ ਤਰਪਾਲ ਉੱਪਰ ਪਾ ਕੇ ਆ, ਨਾਲ ਹੀ ਛੱਤ ਡਿੱਗ ਗਈ, ਨਾਲ ਹੀ ਬੇਟੀ। ਅਤੇ ਸਾਡੀ ਇਹੋ ਹੀ ਬੇਨਤੀ ਤੁਹਾਡੇ ਅੱਗੇ ਕਿ ਸਾਡੀ ਮਦਦ ਕੀਤੀ ਜਾਵੇ।
ਜਦੋਂ ਉੱਪਰ ਤਰਪਾਲ ਪਾਉਣ ਗਏ ਉਦੋਂ ਬੇਟੀ ਵੀ ਡਿੱਗ ਪਈ, ਸੱਟਾਂ ਲੱਗੀਆਂ ਕਿ ਬਚ ਕੇ ਰਹਿ ਗਈ?
ਹਾਂਜੀ, ਨਾਲ ਹੀ ਬੇਟੀ। ਨਹੀਂ, ਥੋੜ੍ਹੀ ਲੱਗੀ ਸੱਟ। ਹਾਂਜੀ, ਬਚਾਅ ਹੋ ਗਿਆ ਸੀ।
ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਹਰੇਕ ਬੰਦੇ ਤੋਂ ਕੈਮਰੇ ਦੇ ਸਾਹਮਣੇ ਨਹੀਂ ਬੋਲਿਆ ਜਾਂਦਾ ਹੁੰਦਾ, ਪਰ ਫਿਰ ਵੀ ਅਸੀਂ ਇਹਨਾਂ ਦੇ ਨਾਲ ਆਫ ਕੈਮਰਾ ਜਿਹੜੀ ਗੱਲ ਕੀਤੀ ਆ, ਉਹ ਕਹਿ ਰਹੇ ਸੀ ਕਿ ਸਾਡਾ ਜਿਹੜਾ ਸਮਾਨ ਆ ਉਹ ਗੁਆਂਢੀਆਂ ਦੇ ਘਰ ਪਿਆ। ਤੁਸੀਂ ਹੁਣ ਜਿਹੜਾ ਰਹਿਣ ਬਸੇਰਾ ਉਹ ਗੁਆਂਢੀਆਂ ਦੇ ਘਰ ਕਰਿਆ?
ਹਾਂਜੀ, ਗੁਆਂਢੀਆਂ ਦੇ ਘਰੇ ਰਹਿਣ ਡਏ ਅਸੀਂ ਹੁਣ।
ਹਾਂ
ਬੇਟੀਆਂ ਮੇਰੀਆਂ ਉਹ ਰਿਸ਼ਤੇਦਾਰਾਂ ਦੇ ਰਹਿ ਰਹੀਆਂ ਨੇ, ਮੈਂ ਗੁਆਂਢੀਆਂ ਦੇ ਘਰੇ ਰਹਿ ਰਹੀ ਹਾਂ।
ਹਾਂ। ਕਿੰਨੇ ਬੱਚੇ ਕਿੰਨੇ ਨੇ ਤੁਹਾਡੇ?
ਦੋ ਬੇਟੀਆਂ, ਇੱਕ ਬੇਟਾ ਹੈ।
ਤਾਂ ਇਹ ਹੜ੍ਹ ਨੇ ਅਜਿਹੀ ਮਾਰ ਮਾਰੀ ਕਿ ਘਰਾਂ ਦੇ ਘਰ ਰੋੜ ਕੇ ਲੈ ਗਿਆ ਤੇ ਜਿਹੜਿਆਂ ਦਾ ਪੈਲੀ ਨਹੀਂ ਜਿਨ੍ਹਾਂ ਕੋਲ, ਉਹਨਾਂ ਦਾ ਤਾਂ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ, ਕਿਉਂਕਿ ਉਹਨਾਂ ਕੋਲ ਇੱਕ ਛੱਤ ਹੁੰਦੀ ਆ ਰਹਿਣ ਦੇ ਲਈ, ਜਿਹੜੀ ਛੱਤ ਵੀ ਅੱਜ ਚੰਗੀ ਤਰ੍ਹਾਂ ਨਹੀਂ ਰਹੀ। ਜਿਹੜੀ ਛੱਤ ਨੂੰ ਇਹ ਦੇਖਦੇ ਹੋਏ ਕਹਿੰਦੇ ਕਿ ਅਸੀਂ ਗੁਆਂਢੀਆਂ ਦੇ ਘਰ ਰਹੇ ਹਾਂ, ਕਿਉਂਕਿ ਡਰ ਹੁੰਦਾ ਕਿ ਅਸੀਂ ਇਸ ਦੇ ਕਿਤੇ ਥੱਲੇ ਹੀ ਨਾ ਆ ਜਾਈਏ, ਇਹ ਡਿੱਗ ਹੀ ਨਾ ਪਵੇ। ਇਹ ਜਿਹੜੀ ਡਰ ਦੇ ਮਾਹੌਲ ਦੇ ਵਿੱਚ ਅੱਜ ਵੀ ਜੀ ਰਹੇ ਨੇ। ਕਿੰਨਾ ਕੁ ਨੁਕਸਾਨ ਜਿਹੜੀ ਕਿ ਭਰਪਾਈ ਆ ਉਹ ਤੁਸੀਂ ਸਰਕਾਰ ਤੋਂ ਮਦਦ ਮੰਗ ਰਹੇ ਹੋ ਤੇ ਦੂਸਰੇ ਪਾਸੇ ਜਿਹੜੇ ਆਮ ਲੋਕ ਇੱਥੋਂ ਦੀ ਲੰਘਦੇ ਨੇ ਉਹਨਾਂ ਤੋਂ ਵੀ ਮਦਦ ਦੀ ਗੁਹਾਰ ਕਰ ਰਹੇ ਹੋ?
ਨਹੀਂ ਭਾਜੀ, ਅਸੀਂ ਕਿਸੇ ਨੂੰ ਨਹੀਂ ਕਿਹਾ ਹੈਗਾ।
ਹਾਂ, ਨਹੀਂ ਹੁਣ ਅਪੀਲ ਹੋਊਗੀ ਕਿਸੇ ਕੋਲ ਵੀ ਸਾਡਾ ਜਿਹੜਾ ਇਹ ਨੁਕਸਾਨ ਹੋਇਆ ਉਸ ਦੀ ਭਰਪਾਈ ਹੋਵੇ?
ਹਾਂਜੀ।
ਬਿਲਕੁਲ। ਤਾਂ ਇਹ ਅਸੀਂ ਤਸਵੀਰ ਜਿਹੜੀ ਕਿ ਦਿਖਾ ਰਹੇ ਹਾਂ, ਇਹ ਘਰਾਂ ਦੀਆਂ ਤਸਵੀਰਾਂ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਪੂਰਾ ਜਿਹੜਾ ਕਿ ਇਹ ਨੁਕਸਾਨ ਹੋਇਆ। ਬਾਈ, ਤੁਸੀਂ ਇਹਨਾਂ ਦੇ ਪਿੰਡ ਦੇ ਰਹਿਣ ਵਾਲੇ ਹੋ?
ਹਾਂਜੀ ਹਾਂਜੀ ਹਾਂਜੀ, ਪਿੰਡ ਦੇ ਰਹਿਣ ਵਾਲੇ।
ਜਿਹੜਾ ਨੁਕਸਾਨ ਹੋਇਆ ਇਹਨਾਂ ਦਾ, ਇਹ ਹੁਣ ਕਿਵੇਂ ਪੂਰਾ ਹੋਊਗਾ?
ਇਹ ਐਵੇਂ ਹੋ ਸਕਦਾ ਜਿੱਦਾਂ ਕੋਈ NRI ਭਰਾ ਆਉਂਦੇ ਨੇ ਜਾਂ ਕਈ ਸੰਸਥਾ ਆਉਂਦੀਆਂ ਨੇ ਅਤੇ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਏ ਅਤੇ ਇਹਨਾਂ ਦੀ ਜਿਹੜੀ ਭਰਪਾਈ ਹੋ ਸਕਦੀ ਹੈ ਜੀ।
ਹੂੰ ਹੂੰ
ਹਾਂਜੀ, ਅਸੀਂ ਇਹੀ ਕਹਿੰਦੇ ਕਿ ਚਲੋ ਹੋਰ ਵੀ ਇਹਨਾਂ ਦਾ ਵੱਧ ਤੋਂ ਵੱਧ ਸਾਥ ਦਿੱਤਾ ਜਾਏ, ਮਦਦ ਕੀਤੀ ਜਾਏ। ਬਹੁਤ ਗਰੀਬ ਪਰਿਵਾਰ ਹੈ ਜੀ ਇਹ।
ਹੂੰ
ਛੋਟੇ ਬੱਚੇ ਨੇ, ਦੋ ਬੇਟੀਆਂ ਨੇ, ਇੱਕ ਬੇਟਾ ਆ, ਕੋਈ ਜ਼ਮੀਨ ਇਹਨਾਂ ਦੀ ਹੈ ਨਹੀਂ ਆ, ਕੋਈ ਮਤਲਬ ਕੋਈ ਸਾਧਨ ਨਹੀਂ ਹੈਗਾ ਇਹਨਾਂ ਦਾ ਕਮਾਉਣ ਵਾਲਾ।
ਹੂੰ ਹੂੰ
ਹਾਂਜੀ, ਕਿ ਚਲੋ ਜੀ ਆਪਣਾ ਰਹਿਣ ਜੋਗਾ ਵਿਚਾਰੇ ਹੋ ਜਾਣ, ਕਿਉਂਕਿ ਗੁਆਂਢੀਆਂ ਘਰ ਰਹਿ ਰਹੇ ਨੇ ਅਤੇ ਮੁਸ਼ਕਿਲ ਆ, ਕੋਈ ਜਵਾਨ ਬੇਟੀਆਂ ਨੇ ਕਿਤੇ ਲੈ ਕੇ ਜਾਣਾ ਬੜਾ ਔਖਾ ਇਹਨਾਂ ਦਾ।
ਹੂੰ ਹੂੰ ਹੋਰ ਕਿੰਨਾ ਕੁ ਨੁਕਸਾਨ ਹੋਇਆ ਪਿੰਡ ਦੇ ਵਿੱਚ?
ਹੋਰ ਵੀ ਕਾਫੀ ਹੋਇਆ ਜੀ ਪਿੰਡ ਵਿੱਚ, ਕਾਫੀ ਨੁਕਸਾਨ ਹੋਇਆ।
ਬਿਲਕੁਲ। ਤਾਂ ਇਹ ਸ਼ਾਮਪੁਰਾ ਪਿੰਡ ਆ ਜਿਹੜਾ ਕਿ ਰਮਦਾਸ ਰੋਡ ਦੇ ਉੱਪਰ ਆ। ਅਸੀਂ ਉਹਨਾਂ ਘਰਾਂ ਦੇ ਵਿੱਚ ਜਾ ਕੇ, ਚਾਹੇ ਸਾਨੂੰ ਰਾਤ ਨੂੰ ਕੋਈ 12 ਵਜੇ ਕਾਲ ਕਰੇ, ਚਾਹੇ ਸਾਨੂੰ ਕੋਈ 2 ਵਜੇ ਕਾਲ ਕਰੇ, ਤਾਂ ਸਾਡੀ ਕੋਸ਼ਿਸ਼ ਆ ਕਿ ਅਸੀਂ ਉਹਨਾਂ ਘਰਾਂ ਦੀ ਤਸਵੀਰ ਜਿਹੜੀ ਕਿ ਜੱਗ ਜ਼ਾਹਰ ਕਰੀਏ, ਉਹਨਾਂ ਘਰਾਂ ਦਾ ਜਿਹੜਾ ਕਿ ਹੱਲ ਹੋ ਸਕੇ। ਉਹਨਾਂ ਘਰਾਂ ਜਿਵੇਂ ਹੁਣ ਕਈ ਕਲਾਕਾਰਾਂ ਨੇ ਕਿਹਾ ਕਿ ਅਸੀਂ ਇੰਨੇ ਪਿੰਡ ਗੋਦ ਲੈ ਲਏ ਆ, ਅਸੀਂ ਇੰਨੇ ਪਿੰਡਾਂ ਦੇ ਘਰ ਪਾ ਕੇ ਦੇਵਾਂਗੇ, ਪਰ ਜਿਹੜੇ ਕਲਾਕਾਰਾਂ ਨੇ ਇਹ ਗੱਲ ਕਹੀ ਆ ਤਾਂ ਉਹਨਾਂ ਕਲਾਕਾਰਾਂ ਨੂੰ ਅਸੀਂ ਅਪੀਲ ਕਰਾਂਗੇ ਕਿ ਇਹ ਘਰ ਲਾਜ਼ਮੀ ਪੈਣਾ ਚਾਹੀਦਾ, ਇਹ ਘਰ ਲਾਜ਼ਮੀ ਪੈਣਾ ਚਾਹੀਦਾ। ਇਹਨਾਂ ਦੇ ਰਹਿਣ ਦੇ ਲਈ ਚਾਹੀਦੀ ਇੱਕ ਕਮਰਾ ਹੀ ਪਾ ਦਿਓ, ਪਰ ਪਾਇਓ ਜ਼ਰੂਰ, ਕਿਉਂਕਿ ਇਹ ਘਰਾਂ ਦੀ ਜਿਹੜੀ ਹਾਲਤ ਆ ਉਹ ਬੜੀ ਹੀ ਨਾਜ਼ੁਕ ਆ। ਜਿਨ੍ਹਾਂ ਕੋਲ ਪੈਲੀਆਂ ਨੇ ਉਹ ਚਲੋ ਅੱਜ ਨਹੀਂ ਤਾਂ ਸਾਲ ਨੂੰ, ਸਾਲ ਨੂੰ ਨਹੀਂ ਤਾਂ 2 ਸਾਲਾਂ ਨੂੰ ਆਪਦੇ ਪੈਰਾਂ ਸਿਰ ਹੋ ਜਾਣਗੇ, ਪਰ ਜਿਨ੍ਹਾਂ ਕੋਲ ਕੁਛ ਹੈ ਹੀ ਨਹੀਂ ਉਹ ਆਪਣੀ ਜਿਹੜੀ ਕਿ ਕਦੋਂ ਤੱਕ ਇੱਦਾਂ ਰਹਿਣਗੇ, ਕਦੋਂ ਤੱਕ ਉਹਨਾਂ ਨੇ ਆਪਣਾ ਦਿਹਾੜੀਆਂ ਕਿੰਨੀਆਂ ਕੁ ਮਹਿੰਗੀਆਂ ਹੁੰਦੀਆਂ ਨੇ ਇਹ ਵੀ ਤੁਹਾਨੂੰ ਵੀ ਪਤਾ ਹੀ ਆ, ਦਿਹਾੜੀ 500 700 ਰੁਪਏ ਤੱਕ ਹੁੰਦੀ ਆ, ਅਤੇ ਉਹਨਾਂ ਨੇ ਕਦੋਂ ਤੱਕ ਆਪਣਾ ਜਿਹੜਾ ਕਿ ਇਹ ਪੈਸੇ ਇਕੱਠੇ ਕਰਨੇ, ਕਦੋਂ ਤੱਕ ਜਿਹੜਾ ਕਿ ਆਪਣਾ ਰਹਿਣ ਬਸੇਰਾ ਕਰਨਾ। ਪਰ ਇੱਥੇ ਅਪੀਲ ਕਰਦੇ ਹਾਂ ਅਸੀਂ NRI ਵੀਰਾਂ ਨੂੰ ਕਿ ਜਿੱਥੇ ਤੁਸੀਂ ਲੰਗਰਾਂ ਦੇ ਹੜ੍ਹ ਲਾ ਰਹੇ ਹੋ, ਜਿੱਥੇ ਲੰਗਰ ਵੱਡੀ ਗਿਣਤੀ ਦੇ ਵਿੱਚ ਲਿਆ ਰਹੇ ਹੋ, ਜਿੱਥੇ ਤੁਸੀਂ ਹਰਾ ਚਾਰਾ ਵੱਡੀ ਗਿਣਤੀ ਦੇ ਵਿੱਚ ਲਿਆ ਰਹੇ ਹੋ, ਤਾਂ ਉੱਥੇ ਇਹੋ ਜਿਹੇ ਘਰਾਂ ਦੀ ਵੀ ਮਦਦ ਕਰਨੀ ਬਣਦੀ ਆ, ਲਾਜ਼ਮੀ ਆ। ਅਸੀਂ ਭੈਣ ਦੇ ਨਾਲ ਗੱਲ ਕਰ ਰਹੇ ਸੀ, ਉਹਨਾਂ ਤੋਂ ਇੰਨਾ ਨਹੀਂ ਦੱਸਿਆ ਗਿਆ। ਬਈ ਜਿਵੇਂ ਕਈ ਕਲਾਕਾਰਾਂ ਨੇ ਕਿਹਾ ਕਿ ਅਸੀਂ ਗੋਦ ਲੈ ਲਏ ਆ ਪਿੰਡ, ਕਾਫੀ ਉਹਨਾਂ ਦੀਆਂ ਪੋਸਟਾਂ ਆਈਆਂ, ਕਈਆਂ ਨੇ ਸੇਵਾ ਵੀ ਕੀਤੀ ਆ ਕੇ ਹੜ੍ਹਾਂ ਦੇ ਵਿੱਚ। ਉਹਨਾਂ ਕਲਾਕਾਰਾਂ ਤੱਕ ਵੀ ਅਪੀਲ ਹੈ ਕਿ ਇਹ ਘਰ ਜਿਹੜੇ ਕਿ ਬਣਨੇ ਚਾਹੀਦੇ ਨੇ ਅਜਿਹੇ ਘਰ।
ਹਾਂਜੀ ਹਾਂਜੀ, ਉਹਨਾਂ ਨੇ ਇਹ ਅਪੀਲ ਕਰਦੇ ਕਿ ਇਹੋ ਜਿਹੇ ਘਰ ਜਿਹੜੇ ਬਣਾਉਣੇ ਚਾਹੀਦੇ ਆ ਜੀ, ਕਿਸੇ ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ। ਹਾਂਜੀ, ਅਸੀਂ ਕਹਿੰਦੇ ਚਲੋ ਹੋਰ ਜਿੱਦਾਂ ਤੁਸੀਂ ਲਿਆਉਂਦੇ ਜੇ, ਜਿੱਦਾਂ ਗੋਦ ਲਏ ਆ ਪਿੰਡ, ਤੇ ਇੱਕ ਘਰ ਹੀ ਬਸ ਇਹ ਲੈਣਾ ਵਿਚਾਰਿਆਂ ਦਾ ਔਖਾ, ਜਿਹੜਾ ਜਿਹੜਾ ਬੇਟੀਆਂ ਜਵਾਨ ਆਪਣੇ ਘਰ ਵਿੱਚ ਰਹਿ ਸਕਣ, ਭਾਵੇਂ ਇੱਕ ਕਮਰਾ ਪਾ ਕੇ ਦੇਣ, ਪਰ ਜ਼ਰੂਰ ਬਣਾ ਕੇ ਦੇਣ ਇਹਨਾਂ ਨੂੰ।
ਜੀ ਬਿਲਕੁਲ ਬਿਲਕੁਲ। ਤਾਂ ਫਿਲਹਾਲ ਇਹ ਤਸਵੀਰ ਅਸੀਂ ਤੁਹਾਨੂੰ ਦਿਖਾਈ ਆ, ਇਸ ਘਰ ਦੀ ਤਸਵੀਰ ਆ। ਇਸ ਘਰ ਦੀਆਂ ਤਸਵੀਰਾਂ ਜਿਹੜੀਆਂ ਕਿ ਸਾਹਮਣੇ ਆਈਆਂ ਨੇ। ਜਦੋਂ ਅਸੀਂ ਅੰਦਰ ਐਂਟਰ ਹੋਏ ਇਸ ਘਰ ਦੇ ਤਾਂ ਬੜਾ ਜਿਹੜਾ ਕਿ ਮਨ ਆ ਉਹ ਭਾਵੁਕ ਹੋਇਆ, ਬੜੀ ਜਿਹੜੀ ਕਿ ਦਿਲ ਤੇ ਅਸੀਂ ਪੱਥਰ ਰੱਖ ਕੇ ਇਸ ਤਸਵੀਰ ਨੂੰ ਕਵਰ ਕਰ ਰਹੇ ਹਾਂ। ਅਸੀਂ ਤੁਹਾਡੇ ਤੋਂ ਇਜਾਜ਼ਤ ਚਾਹੁੰਦੇ ਹਾਂ ਕਿ ਨਾਲ ਨਾਲ ਜਿਹੜੀਆਂ ਇਹ ਤਸਵੀਰਾਂ ਵੀ ਤੁਹਾਨੂੰ ਦਿਖਾਉਂਦੇ ਰਵਾਂਗੇ, ਪਰ ਫਿਲਹਾਲ ਅਸੀਂ ਤੁਹਾਡੇ ਤੋਂ ਇਜਾਜ਼ਤ ਚਾਹੁੰਦੇ ਹਾਂ ਕਿ ਅਗਲੀਆਂ ਜਿਹੜੀਆਂ ਤਸਵੀਰਾਂ ਉਹ ਤੁਹਾਡੇ ਸਨਮੁਖ ਕੀਤੀਆਂ ਜਾਣ।